ਕਪਾਪ ਪੰਜਾਬੀ ਪੰਜਾਬ ਦੇ ਵਿੱਚ ਹੀ ਬਹੁਤ ਹੈ ਔਰ ਇਹ ਸੇਵਾ ਸਾਰੇ ਪੈਨਪ੍ਰਾ ਤੁਹਾਨੂੰ ਕਰਨ ਦਾ ਫਰਜ਼ ਬੰਦਾ ਅੱਜ ਔਰ ਰਸਤੇ ਜੁਨੇ ਟਰਾਲੇ ਨਜ਼ਰ ਆ ਰਹੇ ਹੈ ਪੰਜਾਬ ਜੁੜਿਆ ਹੋਇਆ ਹੈ ਕਿ ਸਾਰੇ ਪੈਨਾਪਰਾ ਨੂੰ ਥੈਂਕ ਯੂ ਬੋਲਣਾ ਚਾਹੁੰਦਾ ਐ ਇਹ ਵੀ ਦਰਵਾਜ਼ ਕਰਾਂਗਾ ਕਿ ਸਾਰਾ ਕੁਝ ਇੱਕ ਵਾਰ ਨਾਲ ਭੇਜੋ ਔਰ ਕੁਛ ਕੇ ਭੇਜੋ ਜਿਹੜੇ ਜਿਹੜੇ ਪਿੰਨਾ ਨੂੰ ਲੋਡ ਹੈ ਪੰਜਾਬ ਚ ਰਹਿੰਦੇ ਲੋਕਾਂ ਨੂੰ ਤਾਂ ਪਤਾ ਨਹੀਂ ਕਿੰਨੀ ਫਿਕਰ ਹੈ ਪਰ ਤੁਸੀਂ ਦੇਖੋ ਕਿ ਮੁੰਬਈ ਤੋਂ ਆਏ ਐਕਟਰ ਰਾਜ ਕੁੰਦਰਾ ਨੂੰ ਪੰਜਾਬ ਦੀ ਕਿੰਨੀ ਫਿਕਰ ਹੈ गीता बासवदना ਮਿਲ ਕੇ ਹੜਪ੍ਰੀੜਿਤ ਇਲਾਕਿਆਂ ਦੇ ਵਿੱਚ ਜਾ ਕੇ ਆਪ ਮਦਦ ਕਰ ਰਹੇ ਨੇ ਤਾਂ ਪੰਜਾਬ ਇਸ ਸਮੇਂ ਹੜ੍ਹਾਂ ਤੋਂ ਪ੍ਰਭਾਵਿਤ ਹੈ ਔਰ ਜਿਹੇਦ ਵਿੱਚ ਸਭ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਨਾਲ ਖੜੇ ਹੋ ਔਰ ਜਿਹੜੇ ਲੋਕ ਇਸ ਸਮੇਂ ਖਾਣ ਤੋਂ ਵੀ ਰੋਟੀ ਤੋਂ ਵੀ ਅੱਕੇ ਹੋਏ ਨੇ ਔਰ ਉਹਨਾਂ ਨੂੰ ਨਹੀਂ ਪਹੁੰਚਦੀ ਤਾਂ ਤੁਸੀਂ ਉਹਨਾਂ ਤੱਕ ਮਦਦ ਪਹੁੰਚਦੀ ਕਰੋ ਅਜੇਹ ਦੇ ਵਿੱਚ ਮਿਹਰ ਫੰਡ ਦੀ ਟੀਮ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾਂਦੀ ਹੈ ਔਰ ਲੋਕਾਂ ਨੂੰ ਰੋਜ਼ਾਨਾ ਦੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਵੰਡੀਆਂ ਜਾਂਦੀਆਂ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਭਰੋਸਾ ਵੀ ਜਤਾਇਆ ਗਿਆ ਕਿ ਹੋਰ ਵੀ ਸਹਾਇਤਾ ਉਹਨਾਂ ਤੱਕ ਮੁਹੱਈਆ ਕਰਾਈ ਜਾਏਗੀ ਅਜੇਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰ ਕਿਵੇਂ ਰਾਜਕੁੰਦਰਾ ਤੇ ਗੀਤਾ ਬਾਸਰਾ ਖੁਦ ਜਿਹੜੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਦੌਰਾ ਕਰਦੇ ਨੇ ਤੇ ਨਾਲ-ਨਾਲ ਉੱਥੇ ਲੋਕਾਂ ਨੂੰ ਮਦਦ ਵੀ ਮੁਹੱਈਆ ਕਰਵਾਉਂਦੇ ਨੇ ਰਾਸ਼ਨ ਪਾਣੀ ਵੰਡਦੇ ਨੇ ਔਰ ਲੰਮੀਆਂ ਲਾਈਨਾਂ ਤੁਸੀਂ ਲੋਕਾਂ ਦੀਆਂ ਦੇਖ ਸਕਦੇ ਹੋ ਕਿ ਜਦੋਂ ਰਾਜਕੁੰਦਰਾ ਤੇ ਗੀਤਾ ਬਾਸਰਾ ਆ ਪਹੁੰਚਦੇ ਨੇ ਤਾਂ ਕਿਵੇਂ ਲਾਈਨਾਂ ਲੱਗ ਜਾਂਦੀਆਂ ਨੇ ਵਾਈਗੁਰੀ ਦਾ ਖਾਲਸਾ ਵਾਈਗੁਰੀ ਦੀ ਫਤਿਹ ਅੱਜ ਮੈਨੂੰ ਬੜਾ ਹੀ ਮਾਣ ਹੈ ਬੜਾ ਹੀ ਫਕਰ ਹੈ ਪੰਜਾਬੀ ਹੋਣ ਦਾ ਅਸੀਂ ਚੰਡੀਗੜ੍ਹ ਤੋਂ ਅੱਜ ਸਵੇਰੇ ਨਿਕਲੇ ਸੀਗੇ ਅਜਨਾਲਾ ਆਂਡੇ ਔਰ ਰਸਤੇ 'ਚ ਇੰਨੇ ਟਰਾਲੇ ਨਜ਼ਰ ਆ ਰਹੇ ਹੈ ਪੰਜਾਬ ਜੁੜਿਆ ਹੋਇਆ ਹੈ ਆਪਣੇ ਸਾਰੇ ਪਹਿਨਾਪਰਾਵਾਂ ਨੂੰ ਥੈਂਕ ਯੂ ਬੋਲਣਾ ਚਾਹੁੰਦਾ ਹਾਂ ਜੋ ਬਿਲਕੁਲ ਜੋ ਜੋ ਸਪਲਾਈ ਚੇਹੀਦੀ ਹੈ ਇੱਥੇ ਪਹੁੰਚ ਗਈ ਹੈ ਮੈਂ ਇਹ ਵੀ ਦਰਖਾਸਤ ਕਰਾਂਗਾ ਕਿ ਸਾਰਾ ਕੁਝ ਇੱਕ ਵਾਰ ਨਾਲ ਭੇਜੋ ਔਰ ਕੁਛ ਕੇ ਭੇਜੋ ਜਿਹੜੇ ਜਿਹੜੇ ਪਿੰਡਾਂ ਨੂੰ ਲੋੜ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਜਦੋਂ ਪਾਣੀ نیچے ਜਾਏਗਾ ਉਸ ਟਾਈਮ ਤੇ ਕਿਸਾਨਾਂ ਨੂੰ ਸਾਡੀ ਬਹੁਤ ਬੰਦ ਚਾਹੀਦੀ ਹੋਗੀ ਔਰ ਉਸ ਟਾਈਮ ਆਪਾਂ ਫਿਰ ਵਾਪਸ ਖੜੇ ਆਵਾਂਗੇ ਸਾਨੂੰ ਕਿਸੇ ਦੀ ਲੋੜ ਨਹੀਂ ਬਾਹਰੋਂ ਅਗਰ ਕੋਈ ਹੈਲਪ ਕਰਦਾ ਜੀ ਆਇਆਂ ਨੂੰ ਨਹੀਂ ਕਰਦਾ ਤਾਂ ਆਪਾਂ ਪੰਜਾਬੀ ਪੰਜਾਬ ਦੇ ਵਿੱਚ ਹੀ ਬਹੁਤ ਹੈ ਔਰ ਇਹ ਸੇਵਾ ਸਾਰੇ ਭੈਣ ਭਰਾ ਤੁਹਾਨੂੰ ਕਰਨ ਦਾ ਫਰਜ਼ ਬੰਦਾ ਅੱਜ ਔਰ ਥੈਂਕ ਯੂ ਵੈਰੀ ਮਚ ਬਾਜੀ ਕੁਝ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਪੰਜਾਬ ਦੀ ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਹੀਂ ਇਹਨਾਂ ਦੇ ਸਟਾਰ ਜਿਹੜੇ ਵੱਡੇ ਬੰਬੇ ਤੋਂ ਚੱਲ ਕੇ ਭਰਾ ਸਾਡੇ ਪੰਜਾਬੀ ਔਰ ਭੈਣ ਜੀ ਆਏ ਜਿਹੜੇ ਨੇ ਤੇ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਆ ਜੋ ਕਿ ਇਹਨਾਂ ਨੇ ਸਾਡੇ ਇੱਕ ਦੇ ਸਿੱਖੀ ਨੂੰ ਬੜਾ ਤਾਂ ਚੁੱਕੰਦੇ ਆ ਇਹਨਾਂ ਦਾ ਉਹ ਵੀ ਧੰਨਵਾਦ ਹੈ ਦਲ ਪੰਥਰੋਂ ਵੀ ਤੇ ਦੂਜੀ ਕਿ ਬੇਨਤੀ ਇਹ ਹੈ ਕਿ ਜਿਹੜਾ ਸਾਡੇ ਕਿਸਾਨ ਭਰਾਵਾਂ ਦਾ ਜਿਹੜੇ ਸਾਡੇ ਗਰੀਬਾਂ ਦੀ ਜਿਹੜੀ ਮਦਦ ਕਰ ਲਿਆ ਸਭ ਤੋਂ ਬੜੀ ਵੱਡੀ ਗੱਲ ਤੇ ਬੜੀ ਵੱਡੀ ਸੇਵਾ ਵਾ ਜਿਹੜਾ ਐਡੀ ਤਰੋਂ ਚੱਲ ਕੇ ਤੇ ਐਡੀ ਤੂਰ ਸਾਡੇ ਜਿਹੜਾ ਨਾ ਹੜ੍ਹਾਂ ਦੀ ਪੀੜਤਾਂ ਦੀ ਜਿਹੜੀ ਐਡੀ ਤੂਰ ਜਾ ਕੇ ਖਬਰ ਪਹੁੰਚਾਣੀ ਇਹਨਾਂ ਨੇ ਇਹਨਾਂ ਦਾ ਬੜਾ ਧੰਨਵਾਦ ਕਰਦੇ ਆ ਜਿਹੜਾ ਪੰਜਾਬ ਦੀ ਧਰਤੀ ਹੈ ਆ ਤੇ ਗੁਰੂ ਮਹਾਰਾਜ ਨੂੰ ਮੁਗਰੂ ਮਾਰ ਇਹਨਾਂ ਦੀ ਕਿਰਪਾ ਕਰਨ ਗੁਰੂ ਰਾਮਦਾਸ ਜੀ ਤੇ ਨਗਰੀ ਜਿਹੜੀਆਂ ਨੇ ਇਹਨਾਂ ਦੇ ਹਮੇਸ਼ਾ ਨੇ ਨਾਲ ਸਾਥ ਦੋਗੀ ਤੇ ਦਲ ਪੰਥ ਜਿਹੜਾ ਬਾਬਾ ਦਸ਼ਮੇਸ਼ ਸਿੰਘ ਤਰਨਾਦਾਲ ਬਾਬਾ ਜੀ ਬਾਬਾ ਮੇਜਰ ਸਿੰਘ ਛੋੜੀ ਸਾਹਿਬ ਉਹ ਵੀ ਉਹਨਾਂ ਦੇ ਨਾਲ ਆ ਜੀ ਛੋਟੇ ਨਾ ਮੋ oh